Lok Ran Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਵੇਲ ਸਿੰਘ ਭਿੰਡਰ ਤੇ ਮੇਰੇ ਨਾਲ ਜੁੜ ਬੈਠੇ ਨੇ Parminder Singh Raipur ਸਾਹਿਬ। ਅਸੀਂ ਜ਼ਿਕਰ ਕਰਾਂਗੇ ਕਿ ਜਿਹੜੇ ਇੰਨੀ ਦਿਨੀ ਜਿਹੜੇ ਭਖਦੇ ਮਸਲੇ ਹੈ, ਭਾਵੇਂ ਕਿ ਉਹ ਇੰਟਰਨੈਸ਼ਨਲ ਪੱਧਰ ਉੱਤੋਂ ਕਿਉਂ ਨਾ ਉਹਨਾਂ ਦਾ ਵਾਰ ਹੋ ਰਿਹਾ ਹੋਵੇ, ਜਿਵੇਂ ਕਿ ਰਾਹੁਲ ਗਾਂਧੀ ਅਮਰੀਕਾ ਦੌਰੇ ਤੇ ਜਾਂਦੇ ਆ, ਦੂਜੇ ਦਿਨ ਉਹਨਾਂ ਦਾ ਇੱਕ ਸਿੱਖਇਜ਼ਮ ਉੱਤੇ ਇੱਕ ਵੱਡਾ ਬਿਆਨ ਆਉਂਦਾ ਹੈ। ਉਸ ਬਿਆਨ ਉੱਤੇ ਵੱਡੇ ਪੱਧਰ ਉੱਤੇ ਚਰਚਾ ਹੈ। ਭਾਰਤੀ ਜਨਤਾ ਪਾਰਟੀ ਦੇ ਇੱਕ ਆਗੂ ਕਹਿ ਲਈਏ ਕਿ ਮਰਵਾਹਾ ਵੱਲੋਂ ਇੱਕ ਵੱਡਾ ਪ੍ਰਤੀਕਰਮ ਜਿਹੜਾ ਸਾਹਮਣੇ ਆਇਆ, ਜਿਹਦੇ ਉੱਤੇ Congress ਜਿਹੜਾ ਆਪਣੇ ਵੱਡੇ ਪੱਧਰ ਉੱਤੇ ਬਚਾਅ ਦੇ ਵਿੱਚ ਹੈ, ਖਾਸ ਕਰਕੇ Punjab ਪ੍ਰਦੇਸ਼ Congress. ਖੈਰ, ਇਸ ਸਾਰੇ ਮਾਮਲੇ ਸੰਬੰਧੀ ਪਰਮਿੰਦਰ ਜੀ ਇਹ ਦੱਸਿਓ ਕਿ ਜਿਹੜਾ ਤਰਵਿੰਦਰ ਮਰਵਾਹਾ ਵੱਲੋਂ ਬਿਆਨ ਦਿੱਤਾ ਗਿਆ ਹੈ ਰਾਹੁਲ ਗਾਂਧੀ ਦੇ ਬਿਆਨ ਨੂੰ ਲੈ ਕੇ, ਬੜੀ ਉਹਦੇ ਉੱਤੇ ਚਰਚਾ ਹੈ, ਮਾਮਲਾ ਬੜਾ ਦੁਵਿਧਾ ਦੇ ਵਿੱਚ ਘਿਰਿਆ ਹੈ ਉਸ ਬਿਆਨ ਮਗਰੋਂ।
ਦੇਖੋ, ਤਰਵਿੰਦਰ ਮਰਵਾਹਾ ਭਾਜਪਾ ਦੇ ਆਗੂ ਹੈਗੇ ਨੇ, ਪਹਿਲਾਂ Congress 'ਚ ਵੀ ਰਹੇ ਆ ਇਹ ਅਤੇ ਹੁਣ ਜਿਹੜਾ ਬਿਆਨ ਇਹਨਾਂ ਦਾ ਆਇਆ ਉਹ ਇੱਕ ਤਰ੍ਹਾਂ ਨਾਲ ਐਂ ਕਹਿ ਲਓ ਕਿ ਰਾਹੁਲ ਗਾਂਧੀ ਨੂੰ ਸਿੱਧੀ ਚੇਤਾਵਨੀ ਜਾਂ ਜਿਵੇਂ Congress ਕਹਿ ਰਹੀ ਹੈ ਕਿ ਧਮਕੀ ਦਿੱਤੀ ਜਾ ਰਹੀ ਹੈ।
ਜੀ।
ਉਹ ਕਹਿੰਦੇ ਕਿ ਰਾਹੁਲ ਤੂੰ ਰਹਿਣ ਦੇ, ਬਚ ਜਾ ਅਤੇ ਤੇਰਾ ਹਸ਼ਰ ਤੇਰੀ ਦਾਦੀ ਵਰਗਾ ਨਾ ਹੋ ਜਾਏ ਕਿਤੇ। ਗੱਲ ਵਿਚਾਰਨ ਵਾਲੀ ਇਹ ਆ ਕਿ ਭਾਜਪਾ ਦੇ ਵਿੱਚ ਕੁਛ ਕੁ ਚਿਹਰੇ ਜਿਹੜੇ ਸਿੱਖ ਕਮਿਊਨਿਟੀ ਨਾਲ ਸੰਬੰਧਿਤ ਪਰਸਨੈਲਿਟੀਜ਼ ਨੇ, ਉਹਨਾਂ ਭਾਜਪਾ 'ਚ ਸ਼ਾਮਲ ਨੇ, ਉਹਨਾਂ ਨੂੰ ਹੀ ਅੱਗੇ ਕਰਕੇ ਇੱਦਾਂ ਦੇ ਬਿਆਨ ਦਵਾਏ ਜਾ ਰਹੇ ਨੇ। ਜਿੱਥੇ ਕਿਤੇ ਦੇਸ਼ ਦੀ ਅਖੰਡਤਾ ਦੀ ਗੱਲ ਹੁੰਦੀ ਹੈ, ਦੇਸ਼ ਦੀ ਸੁਰੱਖਿਆ ਦੀ ਗੱਲ ਹੁੰਦੀ ਹੈ, ਆਪਸੀ ਭਾਈਚਾਰੇ ਦੀ ਗੱਲ ਹੁੰਦੀ ਹੈ, ਸੱਭਿਆਚਾਰਕ ਤੌਰ 'ਤੇ ਵਿਚਰਨ ਦੀ ਗੱਲ ਹੁੰਦੀ ਹੈ, ਉੱਥੇ ਤੁਸੀਂ ਇੱਕ ਪਾਸੜ ਬਿਆਨ ਕਿੱਦਾਂ ਦੇ ਸਕਦੇ ਹੋ?
ਹੂੰ
ਹਾਲਾਂਕਿ ਤੁਸੀਂ ਸੱਤਾਧਾਰੀ ਧਿਰ ਨਾਲ ਸੰਬੰਧਿਤ ਹੋ ਅਤੇ ਜੇ ਸੱਤਾਧਾਰੀ ਧਿਰ ਆਪਣੇ ਨਾਗਰਿਕਾਂ ਲਈ ਦੇਸ਼ ਦਿਆਂ ਦੇ, ਜਿੱਥੇ ਤੁਸੀਂ ਕਹਿੰਦੇ ਹੋ ਕਿ ਵੱਖ ਵੱਖ ਧਰਮ, ਵੱਖ ਵੱਖ ਸੰਸਕ੍ਰਿਤੀ, ਵੱਖ ਵੱਖ ਭਾਸ਼ਾਵਾਂ, ਸੱਭਿਆਚਾਰ ਨਾਲ ਜੁੜੇ ਲੋਕ ਰਹਿੰਦੇ ਹਾਂ, ਅਸੀਂ ਇੱਕ ਹਾਂ, ਤੁਸੀਂ ਦਾਅਵਾ ਵੀ ਪੇਸ਼ ਕਰਦੇ ਹੋ, ਤੁਸੀਂ ਬਾਹਰ ਜਾ ਕੇ ਗੱਲਾਂ ਵੀ ਕਰਦੇ ਹੋ, ਤੁਸੀਂ ਸਾਡੇ ਪ੍ਰਧਾਨ ਮੰਤਰੀ ਜਿੱਥੇ ਜਾਂਦੇ ਉੱਥੋਂ ਦੀ ਕਮਿਊਨਿਟੀ ਦਾ, ਉੱਥੋਂ ਦੇ ਸੱਭਿਆਚਾਰ ਦਾ ਪਹਿਰਾਵਾ ਪਹਿਨ ਕੇ ਉਹਨਾਂ ਨੂੰ ਦੱਸਦੇ ਆ ਵੀ ਤੁਹਾਡੇ ਨਾਲ ਹੀ ਹਾਂ ਅਸੀਂ।
ਹੂੰ ਹੂੰ
ਅਤੇ ਤੁਸੀਂ ਜਦੋਂ ਕਿਤੇ ਇੱਦਾਂ ਦੀ ਗੱਲ ਸਾਹਮਣੇ ਆਉਂਦੀ ਹੈ, ਬਜਾਏ ਇਹਦੇ ਕਿ ਤੁਸੀਂ ਪ੍ਰੋੜਤਾ ਕਰੋ ਇਸ ਗੱਲ ਦੀ ਕਿ ਜੇ ਰਾਹੁਲ ਨੇ ਇੱਦਾਂ ਦਾ ਬਿਆਨ ਦਿੱਤਾ ਹੈ, ਇਹਦੇ ਵਿੱਚ ਕਿੰਨੇ ਕੁ ਸਿਆਸਤ ਆ ਅਤੇ ਸੱਚਾਈ ਕਿੰਨੀ ਕੁ ਹੈ, ਜਿਹੜੀ ਸੱਚਾਈ ਹੈ ਉਹਨੂੰ ਸਾਹਮਣੇ ਲੈ ਕੇ ਆਉਣ ਵੀ ਇਹ ਸੱਚਾਈ ਇਹ ਸੀਗੀ, ਇਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਜਾਂ ਫਿਰ ਇਹ ਗੱਲ ਕਰਨ ਵੀ ਜੇ ਇਹ ਰਾਹੁਲ ਨੇ ਬਿਆਨ ਦਿੱਤਾ ਆ ਤਾਂ ਇਹ ਸਾਡੇ ਕਿਸੇ ਖਿੱਤੇ ਦੇ ਵਿੱਚ, ਦੇਸ਼ ਦੇ ਕਿਸੇ ਖੇਤਰ 'ਚ ਵਾਪਰੀ ਸੀ ਘਟਨਾ, ਅਸੀਂ ਆਹ ਕਾਰਵਾਈ ਕੀਤੀ ਆ, ਸੋ ਰਾਹੁਲ ਝੂਠਾ ਹੈ।
ਹੂੰ ਜੀ।
ਗੱਲ ਕਰਨ ਦੀ ਇਹ ਆ। ਦੂਜੀ ਗੱਲ, ਜੇ ਮਰਵਾਹਾ ਜੀ ਇੱਦਾਂ ਬਿਆਨ ਦਿੰਦੇ ਆ ਕਿ ਤੇਰਾ ਹਸ਼ਰ ਵੀ ਉੱਦਾਂ ਹੋਊ ਜਿੱਦਾਂ ਇੰਦਰਾ ਗਾਂਧੀ ਦਾ ਹੋਇਆ, ਤੇਰੀ ਦਾਦੀ ਵਰਗਾ ਹੋਇਆ, ਤਾਂ ਮਰਵਾਹਾ ਜੀ ਨੂੰ ਇਹ ਵੀ ਪੁੱਛਣਾ ਬਣਦਾ ਹੈ ਕਿ ਭਾਈ ਇੱਥੇ ਸਿੱਖ ਵਿਰੋਧੀ ਕੀ ਚੀਜ਼ ਆ ਗਈ?
ਹੂੰ
ਆਪਾਂ ਇੱਕ ਗੱਲ ਤਾਂ ਇਹ ਮੰਨਣ ਯੋਗ ਆ ਨਾ ਕਿ ਰਾਹੁਲ ਗਾਂਧੀ ਜਾਂ BJP ਜਾਂ ਆਮ ਆਦਮੀ ਪਾਰਟੀ ਜਾਂ Congress ਦਾ ਕੋਈ ਲੀਡਰ, ਹੋਰ ਪਾਰਟੀਆਂ, ਚਾਹੇ ਦੇਸ਼ ਦੀਆਂ ਕਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਜੇ ਉਹ ਕਿਸੇ ਕਮਿਊਨਿਟੀ ਦੇ ਪੱਖ ਵਿਰੋਧ ਜਾਂ ਇੱਦਾਂ, ਕਿਉਂਕਿ BJP ਵਿੱਚ ਹੀ ਆ ਨਾ, ਤਾਂ ਜੇ ਉਹ ਇੱਦਾਂ ਬਿਆਨ ਦਿੰਦੀਆਂ ਨੇ ਤਾਂ ਉਹਦਾ ਸੰਬੰਧ ਤਾਂ ਸਿਆਸਤ ਨਾਲ ਹੁੰਦਾ, ਕਿਉਂਕਿ ਲੀਡਰ ਨੇ ਇਹ ਰਾਜਨੀਤਿਕ।
ਹੂੰ ਉੱਦਾਂ ਵੀ ਇਹ ਰਾਹੁਲ ਗਾਂਧੀ ਦਾ ਬਿਆਨ ਤਾਂ ਸਿੱਖਾਂ ਦੇ ਹੱਕ ਦੇ ਵਿੱਚ ਜਾ ਰਿਹਾ ਨਾ, ਭਾਰਤ ਦੇ ਵਿੱਚ ਜੇਕਰ ਦੇਖੀਏ, ਤੇ ਮਰਵਾਹਾ ਸਾਹਿਬ ਦੂਜੇ ਪਾਸੋਂ ਲੈ ਰਹੇ ਨੇ ਵੀ ਉਹ ਜਿਵੇਂ Congress ਜਾਂ ਕਹਿ ਰਹੇ ਨੇ ਇੱਕ ਧਮਕੀ ਆ ਰਹੀ ਹੈ।
ਹਾਂ, ਜੇ ਕੋਈ ਸਿੱਖ, ਹਾਂ, ਜੇ ਸਿੱਖ ਕਮਿਊਨਿਟੀ ਦਾ ਬੰਦਾ ਕੋਈ ਵੀ ਕਿਸੇ ਵੀ ਪਾਰਟੀ 'ਚ ਬੈਠਾ, ਆਪਾਂ ਇਹ ਗੱਲ ਨਹੀਂ ਕਰਦੇ ਇਹਦੇ 'ਚ ਵੀ ਕੋਈ ਦੂਜੀ ਕਮਿਊਨਿਟੀ ਮਾੜੀ ਹੈ ਜਾਂ ਚੰਗੀ ਹੈ, ਇੱਦਾਂ ਨਹੀਂ। ਜੇ ਕੋਈ ਕਿਸੇ ਵੀ ਕਮਿਊਨਿਟੀ ਦੀ ਗੱਲ ਕਰਦਾ ਤਾਂ ਉਸ ਕਮਿਊਨਿਟੀ ਦਾ ਬੰਦਾ ਦੂਜੀ ਪਾਰਟੀ ਭਾਵੇਂ ਵਿਰੋਧੀ ਧਿਰ ਹੈ, ਭਾਵੇਂ ਉਸ ਬਿਆਨ ਦੇ ਜਿਹਨੇ ਬਿਆਨ ਦਿੱਤਾ ਉਸ ਪੱਖੀ ਧਿਰ ਦੇ ਵਿੱਚ ਬੈਠਾ ਬੰਦਾ, ਤਾਂ ਉਸ ਪੂਰੀ ਕਮਿਊਨਿਟੀ ਦੀ ਗੱਲ ਕਰਨੀ ਚਾਹੀਦੀ ਹੈ।
ਹੂੰ
ਇਹ ਨਹੀਂ ਕਿ ਤੁਸੀਂ ਇੱਕ ਪਾਸੜ ਹੋ ਕੇ ਖੜ੍ਹ ਜਾਓ। ਜੇ ਉਹ ਪੱਖ 'ਚ ਬਿਆਨ ਆ ਰਿਹਾ ਪੂਰੀ ਕਮਿਊਨਿਟੀ ਦੇ ਤਾਂ ਪੱਖ 'ਚ ਦੇਣਾ ਚਾਹੀਦਾ। ਜੇ ਉਹਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਕਮਿਊਨਿਟੀ ਨੂੰ ਕੋਈ ਖਤਰਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਸੁਸਾਇਟੀ ਨੂੰ ਖਤਰਾ ਨਹੀਂ, ਕਿਸੇ ਤਰ੍ਹਾਂ ਦਾ ਕਿਸੇ ਦੇਸ਼ ਨੂੰ ਖਤਰਾ ਨਹੀਂ। ਇਹ ਹੈ ਕਿ ਜੇ ਤੁਹਾਡੀ ਕੋਈ ਪੋਲੀਟੀਕਲ ਪਾਰਟੀ ਨੂੰ ਕੋਈ ਸੱਤਾ ਨੂੰ ਖਤਰਾ ਹੋ ਗਿਆ ਤਾਂ ਇਹਦਾ ਮਤਲਬ ਦੇਸ਼ ਲਈ ਖਤਰਾ ਥੋੜ੍ਹੀ ਹੈ, ਦੇਸ਼ ਦੇ ਲੋਕਾਂ ਲਈ ਖਤਰਾ ਥੋੜ੍ਹੀ ਹੈ।
ਹੂੰ ਹੂੰ ਹੂੰ
ਅਤੇ ਤੁਸੀਂ ਉਸ ਨੂੰ ਪਾਰਟੀ ਦੇ ਪੱਖ 'ਚ ਭੁਗਤਣ ਵਾਸਤੇ ਤੁਸੀਂ ਉਸ ਕਮਿਊਨਿਟੀ ਨੂੰ ਉਹਦੇ ਪੱਖ ਦੇ ਵਿੱਚ ਜਾ ਰਹੇ ਬਿਆਨ ਨੂੰ ਤੁਸੀਂ ਗਲਤ ਸਾਬਤ ਕਰੋ, ਇਹ ਤਾਂ ਮੈਨੂੰ ਲੱਗਦਾ ਕਿ ਕਿਤੇ ਜਾਇਜ਼ ਗੱਲ ਤਾਂ ਹੋਣੀ ਨਹੀਂ ਇਹ।
ਹੂੰ ਹੂੰ
ਸੋ ਜੇ ਕਮਿਊਨਿਟੀ ਦੇ ਪੱਖ 'ਚ ਫੈਸਲਾ ਹੈਗਾ ਅਤੇ BJP ਇਹਦੇ ਵਿੱਚੋਂ ਆਪਣੇ ਆਪ ਨੂੰ ਬੇਦਾਗ ਕਰਨਾ ਚਾਹੁੰਦੀ ਹੈ ਜਾਂ ਬਰੀ ਕਰਨਾ ਚਾਹੁੰਦੀ ਹੈ, ਤਾਂ ਰਾਹੁਲ ਨੂੰ ਝੂਠਾ ਪਾਉਣ ਦਾ ਸਿੱਧੇ ਸਿੱਧਾ ਇੱਕੋ ਹੀ ਰਾਹ ਹੁੰਦਾ, ਉਹ ਹੈਗਾ ਕਿ ਜਿੱਥੇ ਕਿਤੇ ਕੜੇ ਉਤਰਵਾਏ ਗਏ, ਪੱਗਾਂ ਲੁਹਾਈਆਂ ਗਈਆਂ, ਕਿਸੇ ਖਾਲਿਸਤਾਨ ਕਿਹਾ, ਖਾਲਿਸਤਾਨੀ ਕਿਹਾ ਗਿਆ, ਕਦੇ ਕੁਛ ਕਿਹਾ ਗਿਆ, ਕਦੇ ਅੱਤਵਾਦੀ ਕਿਹਾ ਗਿਆ।
ਬਿਲਕੁਲ, ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇਹੀ ਹੈ ਬਿਆਨ ਕਿ ਇਹ ਘਟਨਾਵਾਂ ਹੋਈਆਂ ਨੇ, ਕਿਤੇ ਨਾ ਕਿਤੇ ਵਾਪਰੀਆਂ ਨੇ, ਭਾਵੇਂ ਕਿ ਇਕਾਈ ਇੱਕ ਆਪਾਂ ਮੰਨ ਕੇ ਗੱਲ ਕਰ ਲਈਏ, ਹੋ ਸਕਦਾ ਕਿ ਰਾਹੁਲ ਗਾਂਧੀ ਕੋਲ ਉਹ ਚੀਜ਼ਾਂ ਹੀ ਸਾਰਾ ਉਹਨੇ ਉਭਾਰਿਆ ਹੋਵੇ ਵੀ ਇਹ ਚੀਜ਼ਾਂ ਵਾਕਈ ਹੋਈਆਂ ਨੇ, Punjab ਦੇ ਵਿੱਚ ਵੀ ਹੋਈਆਂ ਨੇ, ਪੰਜਾਬੋਂ ਬਾਹਰ ਵੀ ਹੋਈਆਂ ਨੇ।
ਨਹੀਂ, ਇਹ ਮੀਡੀਆ ਦੇਖੋ, ਜਿਹੜੀਆਂ ਜਿਹੜੀਆਂ ਚੀਜ਼ਾਂ ਮੀਡੀਆ 'ਚ ਆ ਗਈਆਂ, ਜਾਂ ਤਾਂ ਉਸੇ ਵਕਤ ਉਹਨੂੰ ਕੰਡੈਮ ਕਰਾਇਆ ਜਾਵੇ ਕਿ BJP ਸੱਤਾ 'ਤੇ ਹੀ ਰਹਿ ਕੇ ਇਹਨੂੰ ਬਦਨਾਮ ਕਰਨ ਲਈ ਆਹ ਘਟਨਾਵਾਂ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਕੀਤੀਆਂ ਜਾ ਰਹੀਆਂ ਨੇ, ਜਦ ਕਿ ਸੱਚਾਈ ਇਹ ਹੈ।
ਹੂੰ ਹੂੰ
ਜਾਂ ਫਿਰ BJP ਇਹ ਕਰਦੀ ਕਿ ਜਿੱਥੇ ਘਟਨਾ ਹੋ ਗਈ ਉੱਥੇ ਤੁਰੰਤ ਕਾਰਵਾਈ ਕਰਕੇ ਉੱਥੇ ਉਹ ਗੱਲ ਕਰਦੇ ਵੀ ਇਹਨਾਂ 'ਤੇ ਕਾਰਵਾਈ ਕੀਤੀ ਹੈ, ਫਲਾਣੇ ਸਕੂਲ ਨੂੰ ਉਹਦੀ ਜਿਹੜੀ ਰਜਿਸਟ੍ਰੇਸ਼ਨ ਰੱਦ ਕਰ ਦਿੱਤੀ ਗਈ ਹੈ।
ਹਾਂ ਬਿਲਕੁਲ, ਸਰਕਾਰ ਕੋਲ ਹੁਣ ਘੱਟ ਗਿਣਤੀ ਕਮਿਸ਼ਨ ਹੈ, ਇੱਕ ਤੰਤਰ ਹੈ ਸਾਰਾ, ਉਹਦੇ 'ਤੇ ਉਹ ਨੋਟਿਸ ਲੈ ਸਕਦੇ ਹੈ। ਨੋਟਿਸ ਵੀ ਕੀ ਹੈ ਕਿ ਬੜੀ ਤੇਜ਼ੀ ਦੇ ਨਾਲ ਉਸ ਮਾਮਲੇ ਨੂੰ ਸੋਲਵ ਕਰ ਸਕਦੇ ਆਪਣਾ ਪੱਖ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਦਾ ਪੱਖ ਬੜੀ ਤੇਜ਼ੀ ਨਾਲ ਬੜਾ ਫਾਸਟ ਅੱਗੇ ਵੱਧਦਾ ਹੈ ਲੋਕਾਂ ਦੇ ਵਿੱਚ।
ਬਿਲਕੁਲ, ਗੱਲ ਤਾਂ ਇਹ ਕਿ ਕਾਰਵਾਈ ਕਰਨ ਦੀ ਲੋੜ ਹੈਗੀ।
ਹੂੰ
ਆਪਾਂ ਇਸ ਗੱਲ ਤੋਂ ਆਪਾਂ ਵੀ ਮੁਨਕਰ ਨਹੀਂ, ਕੋਈ ਦੇਸ਼ ਦਾ ਕੋਈ ਨਾਗਰਿਕ ਵੀ ਮੁਨਕਰ ਨਹੀਂ ਕਿ ਜਿਹੜੀ ਜੈਨੋਸਾਈਡ ਹੋਈ ਹੈ ਉਹਦੇ ਵਿੱਚ ਕਿਹਦਾ ਕਿਹਦਾ ਰੋਲ ਰਿਹਾ। ਹਾਂ, ਇਹ ਕਹਿ ਸਕਦੇ ਹਾਂ ਕਿ ਦੋ ਬਿਮਾਰੀਆਂ ਹੁੰਦੀਆਂ ਨੇ, ਇੱਕ ਕੈਂਸਰ ਕਹਿ ਲਓ, ਇੱਕ ਹਾਰਟ ਅਟੈਕ ਕਹਿ ਲਓ, ਠੀਕ ਹੈ।
ਹੂੰ ਹੂੰ
ਅਤੇ ਦੋਵਾਂ ਦਾ ਨਾਮ ਅਲੱਗ ਹੈ, ਦੋਵਾਂ ਦਾ ਮਕਸਦ ਇੱਕੋ ਹੀ ਆ, ਠੀਕ ਹੈ, ਵੀ ਬੰਦੇ ਨੂੰ ਮਾਰਨਾ ਹੀ ਆ।
ਹੂੰ ਹੂੰ
ਸੋ ਜੇ ਕੋਈ ਪਾਰਟੀ ਕਿਸੇ ਤਰ੍ਹਾਂ ਇੱਦਾਂ ਕਹਿੰਦੇ ਕਿ ਮੈਂ ਪਾਕ ਸਾਫ ਹਾਂ, ਮੈਂ ਬੇਦਾਗ ਹਾਂ, ਮੈਂ ਬਰੀ ਹਾਂ, ਇੱਦਾਂ ਨਹੀਂ ਹੋ ਸਕਦਾ। ਉਹ ਸਾਰਾ ਕੁਛ ਰਿਲੇਟਡ ਹੈ, ਸਭ ਨੂੰ ਪਤਾ ਇਸ ਵਿੱਚ। ਮੈਂ ਜਾਂ ਤੁਸੀਂ ਬੋਲ ਕੇ ਜਾਂ ਕੋਈ ਹੋਰ ਮੀਡੀਆ ਪਰਸਨ ਬੋਲ ਕੇ ਇਹ ਨਹੀਂ ਦੱਸ ਸਕਦਾ ਕਿ ਇਹ ਬੰਦਾ ਜ਼ਿਆਦਾ ਦੋਸ਼ੀ ਹੈ, ਘੱਟ ਦੋਸ਼ੀ ਹੈ। ਜਦੋਂ ਨਿਹੱਥੇ ਲੋਕਾਂ ਦਾ ਕਤਲੇਆਮ ਹੁੰਦਾ, ਉਹ ਕਿਸੇ ਵੀ ਕਮਿਊਨਿਟੀ ਨਾਲ ਸੰਬੰਧਿਤ ਹੋਣ, ਉਹਦੇ ਵਿੱਚ ਕੋਈ ਵੀ ਸੱਤਾ ਧਿਰ ਹੋਵੇ, ਕੋਈ ਵੀ ਵਿਰੋਧੀ ਧਿਰ ਹੋਵੇ, ਉਨਾ ਹੀ ਯੋਗਦਾਨ ਹੁੰਦਾ ਜਦੋਂ ਤੱਕ ਵਿਰੋਧੀ ਧਿਰ ਉਸ ਗੱਲ ਨੂੰ ਵਿਰੋਧ ਵਿੱਚ ਲੈ ਕੇ ਕੋਈ ਐਜੀਟੇਸ਼ਨ ਨਹੀਂ ਕਰਦੀ, ਉਸ ਨੂੰ ਕਟਹਿਰੇ ਵਿੱਚ ਲਿਆ ਕੇ ਖੜ੍ਹਾ ਨਹੀਂ ਕਰਦੀ, ਉਸ ਨੂੰ ਜਨਤਾ ਦੇ ਵਿੱਚ ਲਿਆ ਕੇ ਵੱਡੇ ਪੱਧਰ 'ਤੇ ਸੰਘਰਸ਼ ਨਹੀਂ ਕਰਦੀ, ਉਹਦਾ ਵਿਰੋਧ ਨਹੀਂ ਕਰਦੀ, ਸੜਕਾਂ 'ਤੇ ਨਹੀਂ ਉਤਰਦੀ, Lok Sabha ਰਾਜ ਸਭਾ ਦੇ ਵਿੱਚ ਚੱਲਦੀਆਂ ਕਾਰਵਾਈਆਂ ਦੇ ਵਿੱਚ ਜਾਂ ਮਤੇ ਨਹੀਂ ਪਾਉਂਦੀ, ਉਹ ਉਨੀ ਉਹ ਆਪਾਂ ਕਹਿ ਲਓ ਇਨਵੋਲਵ ਹੋ ਜਾਂਦੀ ਹੈ, ਉਨਾ ਹੀ ਉਹਦਾ ਯੋਗਦਾਨ ਹੋ ਜਾਂਦਾ ਹੈ ਕਰਨ ਵਾਲੇ ਦੇ ਨਾਲ ਰਲ ਕੇ।
ਹੂੰ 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 ਪਰਮਿੰਦਰ ਜੀ, ਜੇਕਰ ਆਪਾਂ ਦੇਖੀਏ ਰਾਹੁਲ ਗਾਂਧੀ ਦੇ ਬਿਆਨ ਤੇ ਚਰਚਾ ਮਤਲਬ ਬੜੇ ਵੱਡੇ ਪੱਧਰ ਤੇ ਕਈ ਮਤਲਬ ਪਰਤਾਂ ਖੋਲ੍ਹਦੀ ਵਿਖਾਈ ਦੇ ਰਹੀ ਹੈ, ਜਿਹਦੇ ਵਿੱਚ ਯਾਨੀ ਕਿ ਧਰਮਾਂ ਦੀ ਵੀ ਗੱਲ ਹੋ ਰਹੀ ਹੈ, ਕੌਮ ਦੀ ਵੀ, ਨੇਸ਼ਨ ਦੀ ਵੀ, ਕਿਉਂਕਿ ਬਿਆਨ ਭਾਰਤ ਚੋਂ ਬਾਹਰ ਮਤਲਬ ਆਇਆ ਹੈ।
ਦੇਖੋ, ਵਿਦੇਸ਼
ਤੇ ਕਿਵੇਂ ਆਪਾਂ ਦੇਖਦੇ ਹਾਂ ਕਿ ਇਹਦੇ ਪਿੱਛੇ ਕੋਈ ਸਿਆਸਤ ਤਾਂ ਨਹੀਂ, ਕੋਈ ਅਜਿਹੀ ਚੋਣ ਵੀ ਨਹੀਂ ਜਿਹਦੇ ਨਾਲ ਰਾਹੁਲ ਗਾਂਧੀ ਨੂੰ ਜਾਂ Congress ਨੂੰ ਇਹ ਅਜਿਹੇ ਬਿਆਨ ਦੇਣ ਪਿੱਛੇ ਕੋਈ ਫਾਇਦਾ ਹੁੰਦਾ ਹੋਵੇ? ਚੋਣ ਤਾਂ ਹਰਿਆਣੇ ਦੀ ਹੈ ਜਾਂ ਜੰਮੂ ਕਸ਼ਮੀਰ ਦੀ, ਨਾ ਹਰਿਆਣੇ ਦੇ ਵਿੱਚ ਉਸ ਕਦਰ ਸਿੱਖ ਵਸੇ ਹੋਏ, ਨਾ ਜੰਮੂ ਕਸ਼ਮੀਰ ਦੇ ਵਿੱਚ, ਜੇਕਰ ਸਿੱਖਾਂ ਦੇ ਐਂਗਲ ਤੋਂ ਆਪਾਂ ਗੱਲ ਕਰੀਏ।
ਨਾਮ ਸਿੱਖਾਂ ਦਾ ਲੈ ਕੇ ਇੱਕ ਘੱਟ ਗਿਣਤੀ ਨੂੰ ਉਹਨਾਂ ਨੇ ਟੱਚ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਘੱਟ ਗਿਣਤੀ ਬਾਰੇ ਕੋਈ ਅੱਜ ਰਾਹੁਲ ਦੇ ਕਹੇ ਤੋਂ ਰੌਲਾ ਨਹੀਂ ਪੈਣ ਲੱਗਿਆ ਵਿਦੇਸ਼ਾਂ ਦੇ ਵਿੱਚ।
ਹੂੰ
ਅਮਰੀਕਾ ਦੇ ਵਿੱਚ ਪਹਿਲਾਂ ਵੀ ਗੱਲ ਹੋ ਚੁੱਕੀ ਹੈ, ਪ੍ਰਧਾਨ ਮੰਤਰੀ ਸਾਹਿਬ ਦਾ ਦੌਰਾ ਸੀ, ਉਦੋਂ ਇੱਕ ਪੱਤਰਕਾਰ ਵੱਲੋਂ ਸਵਾਲ ਵੀ ਪੁੱਛਿਆ ਗਿਆ ਸੀਗਾ।
ਹੂੰ ਹੂੰ ਹੂੰ
ਅਤੇ ਉਹ ਘੱਟ ਗਿਣਤੀ ਦੀ ਗੱਲ ਜੇ ਉੱਠ ਰਹੀ ਹੈ ਤਾਂ ਇਹ ਨਹੀਂ ਹੈਗਾ ਕਿ ਰਾਹੁਲ ਗਾਂਧੀ ਨੇ ਸਿੱਖਾਂ ਵਾਲੇ ਪਾਸੇ ਇਸ਼ਾਰਾ ਕਰਕੇ ਗੱਲ ਕਰਤਾ। ਘੱਟ ਗਿਣਤੀ ਜੇ ਹੈ ਤਾਂ ਉਹ ਚੁਫੇਰਿਓਂ ਹੈ ਕਿ ਚਾਹੇ ਉਹ ਮੁਸਲਿਮ ਕੈਟਾਗਰੀ ਹੈ ਜਾਂ ਹੋਰ ਕੈਟਾਗਰੀ ਨੇ ਜਿਹੜੀਆਂ ਘੱਟ ਗਿਣਤੀ ਕਹਾਉਂਦੀਆਂ ਨੇ ਜਾਂ ਜਿਨ੍ਹਾਂ ਨੂੰ ਘੱਟ ਗਿਣਤੀ ਦਾ ਦਰਜਾ ਦਿੱਤਾ ਗਿਆ, ਤਾਂ ਜੇ ਉਹਨਾਂ ਨੂੰ ਟੱਚ ਕਰਕੇ ਰਾਹੁਲ ਗਾਂਧੀ ਨੇ ਕੋਈ ਮੁੱਦਾ ਛੇੜਿਆ ਤਾਂ ਉਹ BJP ਲਈ ਜ਼ਰੂਰ ਇੱਕ ਸਰਦਰਦੀ ਬਣਿਆ ਹੈ। ਇਹ ਗੱਲ ਨਹੀਂ, ਜੋ ਸੰਸਕ੍ਰਿਤੀ ਦੀ ਗੱਲ ਕੀਤੀ ਹੈ, ਸੱਭਿਆਚਾਰ ਦੀ ਗੱਲ ਕੀਤੀ ਹੈ, ਭਾਸ਼ਾ ਦੀ ਗੱਲ ਕੀਤੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਜਿਹੜਾ ਇਹਨਾਂ ਦਾ ਕੇਂਦਰੀਵਾਦੀ ਆਪਾਂ ਕਹਿ ਲਓ ਨੀਤੀ ਹੈਗੀ ਇਹਨਾਂ ਦੀ, ਉਹਨੂੰ ਕਿਤੇ ਨਾ ਕਿਤੇ ਠੇਸ ਪਹੁੰਚਾਉਂਦੀ।
ਹੂੰ ਹਾਂ, ਰਾਸ਼ਟਰਵਾਦ ਨੂੰ ਜਿਹੜਾ ਉਸ ਏਜੰਡੇ ਜੀ।
ਹਾਂ, ਜਿਹੜੀ ਇੱਕ ਰਾਸ਼ਟਰਵਾਦ ਦੀ ਗੱਲ ਕਰਦੇ ਆ, ਜਿਹੜਾ ਹਿੰਦੂਤਵੀ ਦੀ ਗੱਲ ਕਰਦੇ ਆ, ਉਹ ਉਸ ਚੀਜ਼ ਨੂੰ ਕਿਤੇ ਨਾ ਕਿਤੇ ਸੱਟ ਮਾਰਦੀ ਹੈ ਇਹ ਸਟੇਟਮੈਂਟ ਜਿਹੜੀ ਹੈਗੀ, ਜਿਹਦੇ ਕਰਕੇ BJP 'ਚ ਇੰਨਾ ਆਪਾਂ ਕਹਿ ਲਓ ਕਿ ਬਵਾਲ ਮਚਿਆ।
ਹੂੰ ਹੂੰ
ਹੁਣ ਆਪਾਂ ਤਰਵਿੰਦਰ ਸਿੰਘ ਮਰਵਾਹਾ ਦੀ ਗੱਲ ਕਰਦੇ ਸੀਗੇ। ਹਾਂ, BJP ਦੇ ਵਿੱਚ ਜਿੰਨੇ ਵੀ, ਚਾਹੇ ਉਹ Punjab ਦੇ ਆਗੂ ਨੇ, ਚਾਹੇ ਮਨਜਿੰਦਰ ਸਿੰਘ ਸਿਰਸਾ ਵਰਗੇ ਨੇ, ਹੈ ਨਾ, ਬੈਠੇ ਨੇ ਲੀਡਰ ਨੇ, ਸਿੱਖਾਂ ਦੀ ਗੱਲ ਕਰਦੇ ਨੇ। ਚਲੋ ਠੀਕ ਹੈ, ਅਸੀਂ ਮੰਨਦੇ ਹਾਂ ਕਿ ਪਾਰਟੀਆਂ ਦਾ ਅਲੱਗ-ਅਲੱਗ ਹੁੰਦੇ, ਕੋਈ ਕਿਤੇ ਜਾ ਸਕਦਾ, ਪਰ ਇਹ ਗੱਲ ਵੀ ਹੈਗੀ ਕਿ 16 ਸਾਲ BJP ਨੇ ਰਾਜ ਕਰ ਲਿਆ ਇੱਕ ਤਰ੍ਹਾਂ ਨਾਲ, 10 ਸਾਲ Modi ਦੇ ਹੋ ਗਏ, 6 ਸਾਲ ਵਾਜਪਾਈ ਦੇ ਹੋ ਗਏ।
ਹੂੰ ਜੀ ਜੀ।
ਅਤੇ ਉਹ ਇਹ ਗੱਲ ਕਰਨ ਕਿ Punjab ਦੇ ਲਈ ਕੀ ਕੀਤਾ, ਜਾਂ ਜੋ ਅੱਜ ਇੱਕਦਮ ਅੱਗ ਦੇ ਭਾਂਬੜ ਵਾਂਗੂ ਉੱਠ ਕੇ ਬਾਹਰ ਨਿਕਲ ਰਹੇ ਜਾਂ ਬਿਆਨ ਤੇ ਬਿਆਨ ਦਰਜ ਕਰਵਾ ਰਹੇ, ਆਪਣੇ ਮੀਡੀਆ ਜਾ ਰਹੇ? ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਬਹਿਬਲ ਕਲਾਂ ਕਾਂਡ ਹੋਇਆ, ਉਦੋਂ ਇਨਸਾਫ ਦੀ ਗੱਲ ਹੁੰਦੀ ਹੈ, ਉਦੋਂ ਕਿਉਂ ਪਿੱਛੇ ਹਟ ਜਾਂਦੇ ਨੇ ਇਹ ਲੋਕ, ਜਦੋਂ ਕਿ ਇਹ ਸੱਤਾ ਧਿਰ ਦੇ ਉਹ ਨੇ, ਆਪਣੇ ਇਹਨਾਂ ਦੀ ਧਿਰ ਹੈ, ਇਹ ਪੱਖ ਉਹਦੇ ਪੱਖ 'ਚ ਖੜ੍ਹਦੇ ਨੇ, ਉਹਨਾਂ ਦੇ ਬੰਦੇ ਨੇ, ਉਹਨਾਂ ਦੇ ਆਗੂ ਲੀਡਰ ਨੇ। ਸੱਤਾ ਧਿਰ ਕੇਂਦਰ ਦੇ ਵਿੱਚ ਤੇ ਕੇਂਦਰ ਤੋਂ ਇਹ ਗੱਲ ਕਰਵਾ ਨਹੀਂ ਸਕਦੇ, ਕੰਮ ਨਹੀਂ ਕਰਵਾ ਸਕਦੇ। ਦੂਜੀ ਗੱਲ, ਹੁਣ ਅੱਜ ਤੱਕ ਕਹਿ ਲਓ 16 ਸਾਲ ਵੀ ਕਹਿ ਲਓ ਜਾਂ ਪਿਛਲੇ 40 40 45 ਸਾਲਾਂ ਤੋਂ Punjab ਦੇ ਮਸਲੇ ਲਟਕਦੇ ਆ ਰਹੇ ਨੇ, ਉਹਨਾਂ ਲਈ ਇਹਨਾਂ ਆਗੂਆਂ ਨੇ ਕੀ ਆਵਾਜ਼ ਉਠਾਈ ਕੋਈ? Punjab ਦੇ ਹੱਕਾਂ ਦੀ ਗੱਲ ਕੀਤੀ ਕੋਈ? ਕਿਉਂ ਨਹੀਂ ਕਰਦੇ?
ਹਾਂ ਬਿਲਕੁਲ, ਮਸਲੇ ਪਰਮਿੰਦਰ ਜੀ, ਮਸਲੇ ਬੜੇ, ਮਤਲਬ Punjab ਦੇ ਬਹੁਤ ਜ਼ਿਆਦਾ ਮਸਲੇ ਖੜ੍ਹੇ ਹੋਏ ਆ।
Punjab ਦੇ ਵਿੱਚ ਕੋਈ
ਕਹਿੰਦਾ ਇਹ ਖੜ੍ਹੇ ਹੋਣ ਦੀ ਵਜ੍ਹਾ ਹਾਲਾਤ ਇੱਥੋਂ ਤੱਕ ਪਹੁੰਚੇ ਹੋਏ ਆ ਕਿ ਜਿਵੇਂ ਰਾਹੁਲ ਗਾਂਧੀ ਬਿਆਨ ਦੇ ਰਿਹਾ ਸਿੱਖਾਂ ਪ੍ਰਤੀ ਵੀ ਸਿੱਖਾਂ ਨਾਲ ਇੱਦਾਂ ਦਾ ਕੁਛ ਬੰਦਸ਼ ਹੈ, ਮਤਲਬ ਉਹ ਸਿੱਧੇ ਤੌਰ 'ਤੇ ਹੀ ਕਹਿ ਰਹੇ ਨੇ ਨਾ, ਉਹਨਾਂ ਦਾ ਕਹਿਣਾ ਕਿ ਸਿੱਖਾਂ ਉੱਤੇ ਪਾਬੰਦੀ ਹੈ। ਦੂਜੇ ਬੰਨੇ ਵੀ ਦੇਖਿਆ ਜਾਵੇ ਕਿ ਸਿੱਖ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਇੱਕ ਧਿਰ ਨੇ, ਪਰ ਸਵਾਲ ਤੁਹਾਡੇ ਵਾਲਾ ਕਿ ਦੱਸੋ ਜਿਹੜੇ ਸਿੱਖਾਂ ਦੇ ਮਸਲੇ ਹੈ ਹੁਣ ਤੱਕ ਉਹ ਕਿਉਂ ਖੜ੍ਹੇ ਹੈ? ਵਾਰ-ਵਾਰ ਖੜ੍ਹੇ ਰਹੇ ਹੈ, ਚੋਣਾਂ ਆਉਂਦੀਆਂ ਰਹੀਆਂ, ਚੋਣਾਂ ਜਾਂਦੀਆਂ ਰਹੀਆਂ, ਪਰ ਕੀ ਕਦੋਂ ਇਹ ਹੱਲ ਹੋਣਗੇ? ਬਿਲਕੁਲ ਤੁਸੀਂ ਵਾਜਬ ਕਹਿ ਰਹੇ ਹੋ।
ਹਾਂ, ਉਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨ ਦੀ ਸਿੱਖ ਇੱਕ ਬਤੌਰ ਸਿੱਖ ਹੋ ਕੇ, ਕਿਉਂਕਿ ਬਹੁਤਾਤ ਕਮਿਊਨਿਟੀ ਸਿੱਖਾਂ ਦੀ ਹੈ Punjab ਦੇ ਵਿੱਚ, ਲੇਕਿਨ ਇਹ ਤਾਂ ਨਹੀਂ ਕਿਹਾ ਜਾ ਸਕਦਾ ਕਿ ਬਾਕੀ ਕਮਿਊਨਿਟੀ ਇੱਥੇ ਹੈ ਹੀ ਨਹੀਂ। ਜੇ Punjab ਦੀ ਗੱਲ ਕਰਦੇ ਆ, Punjab ਦੇ ਹਿੱਤਾਂ ਦੀ ਗੱਲ ਕਰਦੇ ਆ, ਤਾਂ ਉਹ ਪੰਜਾਬੀਆਂ ਦੀ ਗੱਲ ਹੈ, ਪੰਜਾਬੀਆਂ ਦੇ ਵਿੱਚ ਸਾਰੇ ਹੀ ਆਉਂਦੇ ਆ।
ਬਿਲਕੁਲ।
ਹਿੰਦੂ ਕਮਿਊਨਿਟੀ ਵੀ ਹੈਗੀ ਆ ਇੱਥੇ, ਈਸਾਈ ਵੀ ਨੇ, ਮੁਸਲਿਮ ਵੀ ਨੇ, ਹੋਰ ਧਰਮ ਵੀ ਨੇ, ਸਿੱਖ ਵੀ ਨੇ, ਸਾਰਾ ਕੁਛ ਇੱਥੇ। ਤਾਂ ਜੇ Punjab ਦੇ ਹਿੱਤ ਦੀ ਗੱਲ ਹੁੰਦੀ ਹੈ, ਉਹ ਇਕੱਲੇ ਸਿੱਖਾਂ ਦੇ ਹਿੱਤ ਦੀ ਥੋੜ੍ਹੀ ਗੱਲ ਹੁੰਦੀ ਹੈ। ਅਤੇ ਪਰ ਸਿੱਖਾਂ ਦੀ ਗੱਲ ਤਾਂ ਕਰ ਰਹੇ ਕਿ ਉਹਨਾਂ ਦੀ ਕਮਿਊਨਿਟੀ ਨਾਲ ਸੰਬੰਧਿਤ ਜਿਹੜੇ ਮਸਲੇ ਨੇ, ਇੱਕ ਬਤੌਰ ਸਿੱਖ ਹੋ ਕੇ ਉਹਨਾਂ ਨੂੰ ਚੱਕਣੇ ਚਾਹੀਦੇ ਆ। ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਲਓ, ਕਦੇ ਹੋਈ ਗੱਲ ਉੱਥੇ? ਉਹ ਗੱਲ ਕਿਉਂ ਨਹੀਂ, ਜਦੋਂ ਕਿ ਪ੍ਰਧਾਨ ਮੰਤਰੀ ਸਾਹਿਬ ਖੁਦ ਕਹਿ ਚੁੱਕੇ ਸੀ ਕਿ ਬਲੈਕ ਲਿਸਟ ਹੈ ਜੋ ਵੀ ਹੈ, ਉਹ 'ਤੇ ਵਿਚਾਰ ਕਰਿਆ ਜਾਊਗਾ, ਬੰਦੀ ਸਿੰਘਾਂ ਨੂੰ ਰਿਹਾਈ ਬਾਰੇ ਵੀ ਬਿਆਨ ਆਏ ਨੇ, ਠੀਕ ਹੈ ਜੀ। ਜਦੋਂ ਗੱਠਜੋੜ ਸੀ ਉਦੋਂ ਵੀ ਗੱਲ ਹੋਈ, ਅਤੇ ਉਹ ਚੀਜ਼ ਕਦੇ ਸੈਂਟਰ ਗੌਰਮੈਂਟ ਦੇ ਉੱਤੇ ਕਦੇ ਦਬਾਅ ਬਣੇ ਇਹਨਾਂ?
ਇਹ ਪਰ ਰਾਏਪੁਰ ਸਾਹਿਬ, ਇੱਕ ਸਵਾਲ ਇਹ ਹੈ ਕਿ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਹੁਣ Congress ਤੇ BJP ਦਾ, ਮਤਲਬ ਰਾਹੁਲ ਗਾਂਧੀ ਦੇ ਬਿਆਨ ਉੱਤੇ ਇੱਕ ਦੋਨੇ ਧਿਰਾਂ ਆਹਮੋ ਸਾਹਮਣੇ ਨੇ, ਪਰ ਦੋਨੇ ਧਿਰਾਂ ਹੀ ਬੰਦੀ ਸਿੰਘਾਂ ਦੇ ਮਾਮਲੇ ਵਿੱਚ ਸਾਇਲੈਂਟ ਨੇ। Congress ਵੱਲੋਂ ਵੀ ਰਾਜ ਭਾਗ ਵੇਲੇ ਹੀ ਇਹ ਬੰਦੀ ਸਿੰਘ ਉਦੋਂ ਦੇ ਅੰਦਰ ਹੈ, ਭਾਜਪਾ ਦੇ ਕੋਲ ਹੁਣ ਮਾਹੌਲ ਹੈ ਇਹ ਛੱਡਣ ਛਡਾਉਣ ਵਾਲਾ, ਵਾਅਦਾ ਵੀ ਕੀਤਾ, ਜਿਵੇਂ Akali-Dal ਦਾ ਕਹਿਣਾ ਹੈ ਕਿ ਨੋਟੀਫਿਕੇਸ਼ਨ ਵੀ ਜਾਰੀ ਹੁੰਦਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਉੱਤੇ, ਉਸ ਤੋਂ ਬਾਅਦ ਅਜਿਹਾ ਹੋਣ ਦੇ ਮਤਲਬ ਇੰਨਾ ਰੌਲਾ ਪਾਉਣ ਦੇ ਬਾਵਜੂਦ ਬੰਦੀ ਸਿੰਘ ਵਾਲਾ ਮਾਮਲਾ ਨਹੀਂ ਅੱਗੇ ਵਧ ਰਿਹਾ। ਕੀ ਰਾਹੁਲ ਗਾਂਧੀ ਅਜਿਹਾ ਬਿਆਨ ਵੀ ਦੇ ਸਕਦੇ ਸੀ ਵੀ ਅਸੀਂ ਬੰਦੀ ਸਿੰਘਾਂ ਬਾਰੇ ਸਾਡੀ ਆਹ ਨੀਤੀ ਹੈ, ਸਪਸ਼ਟ ਹੁੰਦੇ? ਇਸ ਤੋਂ ਬਾਅਦ ਪ੍ਰਦੇਸ਼ ਜਿਹੜੀ ਹੈ Punjab ਦੀ Congress ਦੀ ਇਕਾਈ, ਉਹ ਸਪਸ਼ਟ ਬਿਆਨ ਦਿੰਦੀ। ਹਾਲਾਂਕਿ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ, Congress ਦੇ ਆਗੂ, ਉਹ ਕਹਿ ਰਹੇ ਨੇ ਕਿ ਜਿਹੜਾ ਆਪਰੇਸ਼ਨ ਬਲੂ ਸਟਾਰ ਹੈ ਉਹ ਗਲਤ ਸੀ, ਗਲਤੀ ਸੀ Congress ਦੀ, ਕਈ ਤਰ੍ਹਾਂ ਦੀਆਂ ਗਲਤੀਆਂ ਮੰਨ ਰਹੇ ਨੇ, ਪਰੰਤੂ ਅਧਿਕਾਰਤ ਤੌਰ ਤੇ ਹਾਲੇ ਤਾਈਂ Congress ਨੇ ਮਾਫੀ ਨਹੀਂ ਮੰਗੀ ਕਿ ਅਸੀਂ ਉਹ ਸਾਡੀ ਗਲਤੀ ਸੀ।
ਦੇਖੋ, ਮੈਂ ਪਹਿਲਾਂ ਵੀ ਇਹ ਕਹਿ ਚੁੱਕਿਆ ਕਿ ਰਾਹੁਲ ਗਾਂਧੀ ਦਾ ਬਿਆਨ ਇਹ ਨਹੀਂ ਹੈਗਾ ਕਿ ਤੁਸੀਂ ਕਹਿ ਲਓ ਕਿ ਸਿੱਖਾਂ ਦਾ ਬੜਾ ਹਮਾਇਤੀ ਹੋ ਕੇ ਬਿਆਨ ਦਿੱਤਾ, ਜਾਂ ਬੰਦੀ ਸਿੰਘ ਬਣਾਉਣ ਵਾਲੇ ਵੀ ਇਹੀ ਪਾਰਟੀਆਂ ਨੇ, ਰਾਜਨੀਤਿਕ ਪਾਰਟੀਆਂ, ਅਤੇ ਰਿਹਾ ਕਰਨਾ ਵੀ ਇਹਨਾਂ ਦੇ ਹੱਥ 'ਚ ਹੈਗਾ।
ਹੂੰ
ਦੂਜੀ ਗੱਲ, ਜੇ ਆਪਾਂ Congress ਨੂੰ ਇਹ ਗੱਲ ਕਰ ਦਈਏ ਕਿ ਬਈ ਰਾਹੁਲ ਨੇ ਅੱਜ ਇਹ ਗੱਲ ਕੀਤੀ ਆ ਬਈ ਸਿੱਖਾਂ ਦੀ ਗੱਲ ਕਰ ਲਈ ਵੀ ਤੁਸੀਂ ਗੁਰਦੁਆਰੇ ਜਾ ਸਕੋਗੇ ਜਾਂ ਇੱਦਾਂ, ਠੀਕ ਹੈ, ਤਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ Congress ਦੁੱਧ ਧੋਤੀ ਹੋ ਗਈ, ਜਾਂ ਕੱਲ੍ਹ ਪਹਿਲਾਂ ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾ ਤਾ ਅਤੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿਉਂਕਿ ਉਦੋਂ Congress ਬਰੀ ਹੋ ਗਈ ਸੀ।
ਹੂੰ
ਇੱਦਾਂ ਦਾ ਕੁਛ ਨਹੀਂ, ਜਾਂ ਅੱਜ ਬਰੀ ਹੋ ਗਈ, ਜਾਂ ਅੱਜ ਚਰਨਜੀਤ ਸਿੰਘ ਚੰਨੀ ਕਹਿੰਦਾ ਕਿ ਬਲੂ ਸਟਾਰ ਦੀ ਜਿਹੜੀ ਕਾਰਵਾਈ ਸੀ ਗਲਤ ਸੀਗੀ, ਨਾਲ ਪ੍ਰਤਾਪ ਸਿੰਘ ਬਾਜਵਾ ਹੋਰੀ ਬੈਠੇ ਨੇ, ਜਦ ਕਿ ਬੇਅੰਤ ਸਿੰਘ ਦੀ ਸਰਕਾਰ ਵੇਲੇ ਬਾਜਵਾ ਖੁਦ ਮੰਤਰੀ ਸੀਗੇ, ਠੀਕ ਹੈ, ਕਿੰਨਾ ਉੱਥੇ ਕਤਲੇਆਮ ਹੋਇਆ ਸਭ ਪਤਾ ਹੈ, ਉਹ ਖਾਲੜਾ ਕੇ ਉਹ ਰਿਪੋਰਟ ਦੇਖ ਲਓ ਤੁਸੀਂ।
ਹੂੰ ਜੀ ਜੀ
ਚਲੋ ਗੱਲ ਇਹ ਨਹੀਂ ਕਿ ਅਸੀਂ ਕਿਸੇ ਧਿਰ ਨੂੰ ਬਰੀ ਕਰ ਰਹੇ ਹਾਂ, ਗੱਲ ਤਾਂ ਸਿਰਫ ਇਹ ਹੈ ਕਿ ਜੇ ਅੱਜ ਕਿਸੇ ਕਮਿਊਨਿਟੀ ਦੀ ਘੱਟ ਗਿਣਤੀ ਦੀ ਗੱਲ ਹੁੰਦੀ ਹੈ, ਕੋਈ ਕਰਦਾ, ਜੇ ਉਹ ਅਸਲੀਅਤ ਹੈ ਤਾਂ ਉਹਦੇ ਲਈ ਸਾਰਿਆਂ ਨੂੰ ਖੜ੍ਹਨਾ ਚਾਹੀਦਾ।
ਹੂੰ ਜੀ ਜੀ ਬਿਲਕੁਲ।
ਖਾਸ ਕਰ ਇਹ ਨਹੀਂ ਕਿ ਤੁਸੀਂ ਚਮਚੇ ਬਣ ਕੇ ਕਿਸੇ ਇੱਕ ਧਿਰ ਦਾ ਪੱਖ ਪੂਰੀ ਜਾਓ, ਠੀਕ ਹੈ।
ਹੂੰ
ਜੇ ਉਹ ਜਿਹੜਾ ਜੈਨੋਸਾਈਡ ਹੋਇਆ, ਨਸਲਕੁਸ਼ੀ ਹੋਈ ਆ, ਉਸ ਵਿੱਚ ਤਾਂ ਕੋਈ ਦੇਸ਼ ਦਾ ਕੋਈ ਵੀ ਵਿਅਕਤੀ, ਕੋਈ ਵੀ ਨਾਗਰਿਕ ਉਸ ਘਟਨਾ ਬਾਰੇ ਜਾਣ ਕੇ ਕਦੇ ਵੀ ਕਿਸੇ ਨੂੰ ਬਰੀ ਨਹੀਂ ਕਰ ਸਕਦਾ, ਠੀਕ ਹੈ।
ਹੂੰ ਜੀ
ਇਹ ਗੱਲ ਵੱਖਰੀ ਹੈ, ਇਹ ਤਾਂ ਹੈ ਹੀ ਹੈ ਜੋ ਹੈਗਾ। ਬਟ ਜੇ ਕੋਈ ਅੱਜ ਗੱਲ ਹੋ ਰਹੀ ਹੈ ਤਾਂ ਉਹਦੇ ਜੇ ਉਹ ਪੱਖ 'ਚ ਜਾਂਦੀ ਹੈ ਤਾਂ ਚਾਹੇ ਤੁਸੀਂ ਸੱਤਾ ਧਿਰ 'ਚ ਬੈਠੇ ਹੋ, ਚਾਹੇ ਵਿਰੋਧੀ ਧਿਰ 'ਚ ਬੈਠੇ ਹੋ, ਜੇ ਉਹਦੇ ਵਿੱਚ ਕੋਈ ਸੱਚਾਈ ਹੈ ਤਾਂ ਉਹ ਗੱਲ ਸਰਕਾਰ ਦੇ ਉੱਤੇ ਦਬਾਅ ਬਣਾਉਣਾ ਚਾਹੀਦਾ ਕਿ ਅਸੀਂ ਉਸ ਕਮਿਊਨਿਟੀ ਨਾਲ ਸੰਬੰਧਿਤ ਬੰਦੇ ਹਾਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਤੇ ਤੁਸੀਂ ਇਹ ਗੱਲ ਹੈਗੀ ਇਹ ਤੋਂ ਬਰੀ ਹੋਣਾ ਸਾਨੂੰ, ਅਸੀਂ ਵੀ ਲੋਕਾਂ 'ਚ ਜਾਣਾ ਹੈ, ਅਸੀਂ ਕਿਹੜਾ ਮੂੰਹ ਲੈ ਕੇ ਜਾਵਾਂਗੇ, ਅਸੀਂ ਤੁਹਾਡੀ ਗੱਲ ਤਾਂ ਕਰੀ ਜਾਈਏ, ਪਰ ਜਿਹੜੀ ਗੱਲ ਸੱਚ ਹੈ ਤਾਂ ਸੱਚ ਹੈਗੀ ਆ।
ਹੂੰ ਬਿਲਕੁਲ ਬਿਲਕੁਲ, ਖੁੱਲ੍ਹੇ ਦਿਲ ਨਾਲ ਉਹਨੂੰ ਅਪਣਾਓ। ਹਾਂ ਬਿਲਕੁਲ ਜੀ। ਹੂੰ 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 ਜੀ।
ਹੁਣ ਜੇ ਕਿਤੇ ਕੋਈ ਕੜਾ ਉਤਰਵਾਇਆ ਜਾਂਦਾ ਕਿਸੇ ਬੱਚੇ ਦਾ, ਪੇਪਰ ਨਹੀਂ ਦੇਣਾ ਜੀ, ਬਾਹਰ ਨਿਕਲੋ ਜੀ, ਕਿਰਪਾਨ ਕੱਢ ਕੇ ਆਓ ਜੀ, ਜਾਂ ਜਹਾਜ਼ ਨਹੀਂ ਚੜ੍ਹਨ ਦੇਣਾ, ਇਹਨਾਂ ਗੱਲਾਂ ਤੋਂ ਤੁਸੀਂ ਕਿਵੇਂ ਬਚ ਜਾਓਗੇ?
ਹੂੰ ਹੂੰ ਜੀ ਜੀ।
ਦੱਸੋ ਜੇ ਕਾਰਵਾਈ ਹੋਈ ਹੈ ਕਿੱਥੇ ਹੋਈ ਹੈ?
ਹੂੰ
ਉਹ ਚੀਜ਼ਾਂ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ ਕਟਹਿਰੇ 'ਚ ਤਾਂ BJP ਨੂੰ ਖੜ੍ਹਾ ਕਰ ਰਹੀਆਂ ਨੇ ਜੀ।
ਹੂੰ ਬਿਲਕੁਲ, ਕਿਉਂਕਿ ਮਾਮਲੇ ਜਿਵੇਂ ਹੈ ਕਿ ਇਸ ਮਾਮਲੇ ਦੇ ਵਿੱਚੋਂ ਕੋਈ ਹੋਰ ਸਿਆਸਤ ਕੱਢਣੀ, ਉਹਦੇ ਨਾਲ ਬੈਟਰ ਹੈ ਕਿ ਖੁੱਲ੍ਹੇ ਦਿਲ ਨਾਲ ਉਹਨੂੰ ਪ੍ਰਵਾਨ ਕੀਤਾ ਜਾਵੇ। ਜੇ ਅਸੀਂ ਸਰਕਾਰ 'ਚ ਬੈਠੇ ਹਾਂ ਤਾਂ ਅਸੀਂ ਉਸ ਮਾਮਲੇ ਉੱਤੇ ਗੌਰ ਕਰੀਏ ਉਚਿਤਤਾ ਦੇ ਨਾਲ ਕਿ ਇੱਕ ਵਿਰੋਧੀ ਧਿਰ ਦੇ ਨੇਤਾ ਵਜੋਂ ਜਿਹੜੇ ਮਸਲੇ ਉਭਾਰੇ ਗਏ ਨੇ, ਉਹਨਾਂ ਦੇ ਵਿੱਚ ਜੇ ਕੋਈ ਸੱਚਾਈ ਹੈ ਤਾਂ ਉਹਦੇ ਤੇ ਅਮਲ ਜਿਹੜਾ ਉਹ ਕੀਤਾ ਜਾਵੇ। ਖੈਰ, Parminder Singh Raipur ਸਾਹਿਬ ਜੀ, ਤੁਸੀਂ ਆਪਣੇ ਇਸ ਮਾਹੌਲ ਦੇ ਵਿੱਚ, ਇਸ ਗੱਲਬਾਤ ਦੇ ਵਿੱਚ ਆਪਣਾ ਵੱਡਾ ਸਾਥ ਦਿੱਤਾ। ਧੰਨਵਾਦ ਤੁਹਾਡਾ, ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ।